ਜੁਗਨੀ ਪਰਤ ਆਈ ਕਹਾਣੀ ਅੰਮ੍ਰਿਤਕੌਰ ਨਹੀਂ ਨਹੀਂ ਮੈਨੂੰ ਇਦਾਂ ਸੋਚਣਾ ਵੀ ਨਹੀਂ ਚਾਹੀਦਾ ਇਹ ਗੁਨਾਹ ਹੈ ਲੋਕਾਂ ਦੇ ਭੋਲੇ-ਪਾਲੇ ਬੱਚਿਆਂ ਸਾਹਮਣੇ ਗਲਤ ਚੀਜ਼ਾਂ ਪਰੋਸਣੀਆਂ ਮਤਲਬ ਉਹਨਾਂ ਨੂੰ ਗਲਤ ਰਾਹੇ ਪਾਉਣਾ ਪਰ ਮੈਂ ਕੀ ਕਰਾਂ ਇੰਨੀਆਂ ਵੱਡੀਆਂ ਜ਼ਿੰਮੇਵਾਰੀਆਂ ਕਿਵੇਂ ਨਿਭਾਵਾਂਗੀ ਭੁੱਖਿਆਂ ਤੋਂ ਤਾਂ ਭਗਤੀ ਵੀ ਨਹੀਂ ਹੁੰਦੀ ਮੇਰਾ ਕੰਮ ਵੀ ਤਾਂ ਭਗਤੀ ਹੀ ਹੈ ਸੱਚਾ ਸੁੱਚਾ ਗਾਉਣਾ ਆਪਣੇ ਸੱਭਿਆਚਾਰ ਨੂੰ ਪਰਫੁੱਲਿਤ ਕਰਨਾ ਪਰਿਵਾਰ ਦੇ ਜੀਵਾਂ ਵਿੱਚ ਬੈ ਕੇ ਸੁਣੇ ਜਾਣ ਵਾਲੇ ਗੀਤ ਜ਼ਿੰਦਗੀ ਦੀਆਂ ਖੁਸ਼ੀਆਂ ਦੁੱਖਾਂ ਸੁੱਖਾਂ ਦੇ ਗੀਤ ਇਹ ਵੀ ਤਾਂ ਭਗਤੀ ਹੀ ਹੈ ਭਗਤੀ ਵਿੱਚ ਪੈਸਾ ਨਹੀਂ ਦੇਖਿਆ ਜਾਂਦਾ ਪਰ ਪਰਿਵਾਰ ਦੇ ਜੀਵਾਂ ਦੀਆਂ ਲੋੜਾਂ ਪੂਰੀਆਂ ਕਰਨ ਲਈ ਤਾਂ ਪੈਸਾ ਜ਼ਰੂਰੀ ਹੈ ਫਿਰ ਮੈਂ ਕਿਉਂ ਨਾ ਗਾ ਲਵਾਂ ਕੁਝ ਇਹੋ ਜਿਹਾ ਜਿਸ ਨੂੰ ਲੋਕ ਚੱਕਵਾ ਆਖਦੇ ਨੇ ਮੇਰੀ ਮਾਂ ਮੇਰੀ ਭੈਣ ਮੇਰੇ ਪਿਤਾ ਜੀ ਆਪਣੇ ਸੱਭਿਆਚਾਰ ਦੀ ਸੇਵਾ ਕਰਦੇ ਇਸ ਜਹਾਨ ਨੂੰ ਤੁਰ ਗਏ ਆ ਸਨਮਾਨ ਚਿੰਨ ਕੋਈ ਪੇਟ ਦੀ ਅੱਗ ਥੋੜੋ ਬੁਝਾਉਣਗੇ ਅਗਲੇ ਹੀ ਪਲ ਖਿਆਲ ਆਉਂਦਾ ਲੈ ਨੀਰਾ ਪੈਸਾ ਤਾਂ ਸਭ ਕੁਝ ਨਹੀਂ ਹੁੰਦਾ ਜਦੋਂ ਇਹ ਸਨਮਾਨ ਮਿਲੇ ਸਨ ਉਸ ਵੇਲੇ ਦੀਆਂ ਰੌਣਕਾਂ ਹੀ ਹੋਰ ਸਨ ਘਰ ਪ੍ਰਸ਼ੰਸਕਾਂ ਨਾਲ ਭਰਿਆ ਰਹਿੰਦਾ ਸੀ ਵਕਤ-ਵਕਤ ਦੀ ਗੱਲ ਹੁੰਦੀ ਹੈ ਮਾਤਾ ਪਿਤਾ ਦੇ ਹੁੰਦਿਆਂ ਘਰ ਵਿੱਚ ਬਰਕਤਾਂ ਦੀ ਰੌਣਕ ਸੀ ਲੋਕ ਵੀ ਖੜ ਖੜ ਕੇ ਸਲਾਮਾਂ ਕਰਦੇ ਸਨ ਹੁਣ ਹੁਣ ਕੋਈ ਸਾਰ ਨਹੀਂ ਲੈਂਦਾ ਸਬਦ ਦਾ ਸਰ ਗਿਆ ਪਰ ਮੇਰਾ ਨਹੀਂ ਸਰਿਆ ਮਾ ਪਿਆ ਬਿਨਾ ਉਹ ਬੀਤੇ ਚੰਗੇ ਵਕਤ ਬਾਰੇ ਸੋਚਦੀ ਕਦੇ ਪਰਲ ਪਰਲ ਅਥਰੂ ਵਹਾਉਂਦੀ ਕਦੇ ਦੁਪट्टे ਦੇ ਪੱਲੇ ਨਾਲ ਹੰਝੂ ਅੱਖਾਂ ਦੇ ਅੰਦਰੋਂ ਹੀ ਚੁੱਕ ਲੈਂਦੀ ਫੇਰ ਮਾਂ ਨਾਲ ਗੱਲਾਂ ਕਰਨ ਲੱਗ ਪੈਂਦੀ ਮਾਂ ਤੈਨੂੰ ਯਾਦ ਹੈ ਨਾ ਜਦੋਂ ਅਸੀਂ ницਕੀਆਂ ਹੁੰਦੀਆਂ ਸੀ ਤੂੰ ਸਾਨੂੰ ਲੋਕ ਗੀਤ ਸਿਖਾਉਂਦੀ ਹੁੰਦੀ ਸੀ ਅਸੀਂ ਤੇਰੇ ਨਾਲ ਹੀ ਗਾਉਂਦੀਆਂ ਜੇ ਸਾਡੇ ਤੋਂ ਗਾਉਣ ਲੱਗਿਆਂ ਕੋਈ ਗਲਤੀ ਹੋ ਜਾਂਦੀ ਤਾਂ ਤੂੰ ਇਸ ਗੱਲ ਦਾ ਲਿਹਾਜ਼ ਨਹੀਂ ਸੀ ਕਰਦੀ ਕਿ ਅਸੀਂ ਤੇਰੀਆਂ ਧੀਆਂ ਹਾਂ ਸਾਡਾ ਗਾਉਣਾ ਰੋਕ ਕੇ ਝਿੜਕ ਕੇ ਅਤੇ ਪਿਆਰ ਨਾਲ ਸਾਡਾ ਬੋਲਣਾ ਦਰੁਸਤ ਕਰਦੀ ਜਿਸ ਦਾ ਸਦਕਾ ਸਾਨੂੰ ਆਪਣੀ ਮਾਂ ਬੋਲੀ ਸੋਹਣੇ ਤਰੀਕੇ ਨਾਲ ਬੋਲਣੀ ਆਈ ਅਤੇ ਗਾਉਣਾ ਵੀ ਆ ਗਿਆ ਮਾਂ ਤੂੰ ਕਿਉਂ ਤੁਰ ਗਈ ਮੈਂ ਇਕੱਲੀ ਕਰਦੀ ਹਾਂ ਜ਼ਿੰਮੇਵਾਰੀਆਂ ਕਿਵੇਂ ਨਿਭਾਵਾਂ ਲੋਕ ਕਹਿੰਦੇ ਨੇ ਡਾਡਾ ਰੱਬ ਪਤਾ ਨਹੀਂ ਕਿੱਥੇ ਖਪਾ ਲੈਂਦਾ ਜਾਣ ਵਾਲਿਆਂ ਨੂੰ ਮੈਂ ਵੀ ਇਦਾਂ ਹੀ ਸੋਚਦੀ ਰਹਿੰਦੀ ਆ ਉਸ ਦੇ ਕੰਨਾਂ ਦੀਆਂ ਠੂਠੀਆਂ ਅਥਰੂਆਂ ਨਾਲ ਭਰੀਆਂ ਪਈਆਂ ਸਨ ਪਾਸਾ ਬਦਲਿਆ ਤਾਂ ਇੱਕ ਪਾਸੇ ਵਾਲਾ ਖਾਰਾ ਪਾਣੀ ਸਿਹਰਾਣੇ ਤੇ ਡੁੱਲ ਗਿਆ ਆਪਣੇ ਹੀ ਖਿਆਲਾਂ ਦੀ ਉਦੇੜ ਬੋਣ ਵਿੱਚ ਉਲਜੀ ਸੀ ਘਰ ਦੀਆਂ ਤੰਗੀਆਂ ਤੁਰਸ਼ੀਆਂ ਕਰਕੇ ਉਸਨੇ ਆਪਣਾ ਘਰ ਵੀ ਵੇਚਣ ਤੇ ਲਾ ਦਿੱਤਾ ਸੀ ਜੀ ਕਰਦਾ ਸੀ ਕਿਤੇ ਦੂਸਰੇ ਦੇਸ਼ ਚਲੀ ਜਾਵੇ ਸੋਚਦੀ ਕੀ ਰੱਖਿਆ ਇੱਥੇ ਹੁਣ ਕੋਈ ਉਹਨਾਂ ਦੀ ਸੱਭਿਆਚਾਰਕ ਗਾਇਕੀ ਨੂੰ ਸੁਣ ਕੇ ਰਾਜੀ ਨਹੀਂ ਨਵੇਂ-ਨਵੇਂ ਗਾਇਕ ਪੈਸੇ ਕਮਾਉਣ ਖਾਤਰ ਨਸ਼ਿਆਂ ਦੇ ਮਾਰ-ਟਾੜ ਦੇ ਗੀਤ ਗਾ ਕੇ ਚੜ੍ਹਦੀ ਉਮਰ ਦੇ ਬੱਚਿਆਂ ਨੂੰ ਫੋਕੀ-ਫੂਫਾਂ ਵਿੱਚ ਫਸਾ ਕੇ ਉਹਨਾਂ ਦੀਆਂ ਜ਼ਿੰਦਗੀਆਂ ਨੂੰ ਕੁਰਾਹੇ ਪਾ ਰਹੇ ਹਨ ਮੇਰੀ ਮਾਤਾ ਸੁਹਾਗ ਘੋੜੀਆਂ ਗਾਉਂਦੀ ਸੀ ਉਸ ਨੇ ਸਾਨੂੰ ਵੀ ਸਿਖਾਇਆ ਪਰ ਹੁਣ ਦੁਨੀਆ ਗਰਕਣ ਤੇ ਆਈ ਪਈ ਏ ਭੈਣ ਭਰਾ ਵੀ ਇਕੱਠੇ ਗੰਦੇਮੰਦੇ ਗਾਣਿਆਂ ਤੇ ਨੱਚੀ ਜਾਣਗੇ ਆ ਗੋਣ ਵਾਲਿਆਂ ਨੂੰ ਇਹਨਾਂ ਦੇ ਪਰਿਵਾਰ ਦੀਆਂ ਬੀਬੀਆਂ ਪੈਣਾ ਨਹੀਂ ਕੁਝ ਆਖਦੀਆਂ ਹੋਣਗੀਆਂ ਕਿ ਕਿਉਂ ਗੰਦਮੰਦ ਗਾ ਕੇ ਧੀਆ ਪੈਣਾ ਦੇ ਦੋਖੀ ਬਣਦੇ ਹੋ ਕੀ ਪਤਾ ਕਹਿੰਦੀਆਂ ਹੀ ਹੁਣ ਇਹੋ ਜੇ ਸਿਰਫਰੇ ਕਿਸੇ ਦਾ ਕਹਿਣਾ ਨਹੀਂ ਮੰਨਦੇ ਬਸ ਸਮਾਜ ਨੂੰ ਗੰਦਲਾ ਕਰਨ ਤੇ ਲੱਗੇ ਹੋਏ ਨੇ ਉਹਨਾਂ ਦੀ ਜ਼ਮੀਰ ਉਹਨਾਂ ਨੂੰ ਕਿਉਂ ਨਹੀਂ ਲਾਨਤਾ ਪਾਉਂਦੀ ਇਹਨਾਂ ਲੋਕਾਂ ਨੂੰ ਇੰਨੀ ਵੀ ਸਮਝ ਨਹੀਂ ਕਿ ਲੋਕਾਂ ਦੇ ਬੱਚਿਆਂ ਨੂੰ ਕੁਰਾਹੇ ਪਾ ਕੇ ਉਹਨਾਂ ਨੂੰ ਨਸ਼ਿਆਂ ਵਾਲੇ ਗੀਤ ਸੁਣਾ ਕੇ ਤੇ ਮੌਤ ਦੇ ਮੂੰਹ ਵੱਲ ਤੋਰਨ ਵਾਲਿਆਂ ਦਾ ਕਦੇ ਭਲਾ ਨਹੀਂ ਹੁੰਦਾ ਇਨਾਂ ਹੀ ਖਿਆਲਾਂ ਦੀ ਉਦੇੜ ਬੋਣ ਵਿੱਚ ਉਹ ਕਦੇ ਆਪਣੇ ਹੰਝੂਆਂ ਨੂੰ ਬਿਨਾਂ ਰੋਕ ਟੋਕ ਵਗਣ ਦਿੰਦੀ ਕਦੇ ਅੱਖਾਂ ਵਿੱਚ ਹੀ ਸਕਾਉਣ ਦਾ ਯਤਨ ਕਰਦੀ ਮਾਂ ਤੂੰ ਜੁਗਨੀ ਕਿੰਨੀ ਕਮਾਲ ਦੀ ਗਾਉਂਦੀ ਹੁੰਦੀ ਸੀ ਤੇਰੀ ਲੰਮੀ ਹੇਕ ਤੇ ਲੋਕ ਆਸ਼ਾ ਸ਼িকার ਉੱਠਦੇ ਸਨ ਅਸੀਂ ਨਿੱਕੀਆਂ ਹੁੰਦੀਆਂ ਤੇਰੇ ਨਾਲ ਜਾਂਦੀਆਂ ਸਾਨੂੰ ਲੱਗਦਾ ਜਿਵੇਂ ਸਾਰਾ ਬ੍ਰਹਿਮੰਡ ਤੇਰੀ ਹੇਕ ਨਾਲ ਗੂੰਜ ਉੱਠਿਆ ਹੋਵੇ ਸਰੋਤਿਆਂ ਦੇ ਲੂ ਖੰਡੇ ਖੜੇ ਹੋ ਜਾਂਦੇ ਸਨ ਜਾਪਦਾ ਹੁੰਦਾ ਸੀ ਸਾਰੇ ਸਰੋਤੇ ਸਾਹ ਰੋਕ ਕੇ ਸੁਣ ਰਹੇ ਹੋਣ ਮੇਰੀ ਭੈਣ ਤੁਰ ਗਈ ਮੈਨੂੰ ਜਾਪਿਆ ਮੇਰੀ ਇੱਕ ਬਾਹ ਟੁੱਟ ਗਈ ਫਿਰ ਤੂੰ ਵੀ ਚਲੀ ਗਈ ਮੇਰੀਆਂ ਦੋਵੇਂ ਬਾਹਾਂ ਬੇਜਾਨ ਹੋਈਆਂ ਜਾਪੀਆਂ ਮੇਰੇ ਦੋਵੇਂ ਪਾਸੇ ਸੁੰਨੇ ਹੋ ਗਏ ਪਿਓ ਮੈਨੂੰ ਦਿਲਾਸਾ ਦਿੰਦਾ ਮੈਂ ਪਿਓ ਦੇ ਚਿਹਰੇ ਤੇ ਖੁਸ਼ੀ ਦੇਖਣ ਲਈ ਸਾਰੀ ਤਾਕਤ ਤੇਰੀਆਂ ਸੌਂਪੀਆਂ ਜ਼ਿੰਮੇਵਾਰੀਆਂ ਨੂੰ ਢਬਾਉਣ ਤੇ ਲਾਖੜੀ ਹੁਣ ਦੀ ਕੋਸ਼ਿਸ਼ ਕਰਦੀ ਰਹੀ ਪਰ ਪਿਓ ਵੀ ਤੇਰੀ ਪੈੜ ਦੱਬਦਾ ਤੇਰੇ ਪਿੱਛੇ ਹੀ ਤੁਰ ਗਿਆ ਮੈਨੂੰ ਲੱਗਦਾ ਹੈ ਲੋਕ ਗੀਤ ਸੁਣਨ ਵਾਲੇ ਵੀ ਤੁਹਾਡੀਆਂ ਪੈੜਾ ਨੱਪਦੇ ਪਤਾ ਨਹੀਂ ਕਿੱਧਰ ਨੂੰ ਤੁਰ ਗਏ ਪੂਰਾ ਮੇਲਾ ਹੀ ਵਿਛੜ ਗਿਆ ਜਿਹੜਾ ਕੰਮ ਆਪਾਂ ਸਾਰੇ ਜਾਣੇ ਰਲ ਮਿਲ ਕੇ ਕਰਦੇ ਸੀ ਮੈਂ ਭਲਾ ਕੱਲੀ ਕਿਵੇਂ ਕਰ ਸਕਦੀ ਆ ਉਸ ਦੀਆਂ ਸੋਚਾਂ ਦੇ ਪਰਿੰਦੇ ਸਾਰੀ ਸਾਰੀ ਰਾਤ ਉਡਾਰੀਆਂ ਲਾਉਂਦੇ ਰਹਿੰਦੇ ਕਦੇ ਰੋਂਦੇ ਕਦੇ ਬੀਤੇ ਚੰਗੇ ਦਿਨਾਂ ਨੂੰ ਯਾਦ ਕਰਕੇ ਖੁਸ਼ੀ ਮਹਿਸੂਸ ਕਰਦੇ ਜਦੋਂ ਬਿਮਾਰ ਭੈਣ ਪਾਸਾ ਪਰਤਦੀ ਤਾਂ ਉਹ ਉੱਠ ਕੇ ਉਸ ਨੂੰ ਦੇਖਣ ਲੱਗਦੀ ਬੱਚਿਆਂ ਨੂੰ ਪੰਜਾਬੀ ਲੋਕ ਗੀਤਾਂ ਨਾਲ ਜੋੜਨ ਦੀ ਕੋਸ਼ਿਸ਼ ਕਰਦੀ ਕਈ ਵਾਰ ਬੱਚੇ ਉਸ ਨੂੰ ਕਹਿੰਦੇ ਮਹਿਸੂਸ ਹੁੰਦੇ ਕੀ ਰੱਖਿਆ ਤੇਰੇ ਲੋਕ ਗੀਤਾਂ ਵਿੱਚ ਜਿਹੜੇ ਪਰਿਵਾਰ ਦਾ ਢੇਡ ਨਹੀਂ ਭਰ ਸਕਦੇ ਜਦੋਂ ਬਹੁਤੀ ਔਖ ਹੁੰਦੀ ਆਪਣੇ ਆਪ ਨੂੰ ਆਪੇ ਮੇਣਾ ਮਾਰਨ ਨੂੰ ਜੀ ਕਰਦਾ ਕਦੇ ਮਾਂ ਲਈ ਉਲਾਮਾ ਉੱਠਦਾ ਕੀ ਖੱਟਿਆ ਚੰਗਾ ਗਾ ਕੇ ਜੇ ਆਪ ਜਾਣਾਂ ਇਸੀ ਜੁਗਨੀ ਨੂੰ ਤਾਂ ਮੇਰੇ ਕੋਲ ਛੱਡ ਜਾਂਦੀ ਉਸ ਨੂੰ ਜਾਪਦਾ ਸੀ ਜੁਗਨੀ ਵੀ ਮਾਂ ਦੇ ਨਾਲ ਹੀ ਚਲੀ ਗਈ ਜਦੋਂ ਮਨ ਖਿੱਚ ਕੇ ਉਸ ਨੂੰ ਲੀਹੋਂ ਹਟ ਕੇ ਗਾਉਣ ਲਈ ਆਖਨ ਦੀ ਕੋਸ਼ਿਸ਼ ਕਰਦਾ ਤਾਂ ਮਾਂ ਵੱਲੋਂ ਦਿੱਤੀ ਫੁਲਕਾਰੀ ਉਸ ਨੂੰ ਗੱਲਾਂ ਕਰਦੀ ਜਾਪਦੀ ਜਿਵੇਂ ਆਖਰੀ ਹੋਵੇ ਇਹ ਤੈਨੂੰ ਮੈਂ ਗੀਤਾਂ ਦਾ ਸਿਰ ਕੱਜਣ ਲਈ ਦਿੱਤੀ ਹੈ ਆਪਣੇ ਗੀਤਾਂ ਦਾ ਸਿਰ ਨੰਗਾ ਨਾ ਹੁਣ ਦੇਵੀ ਫਿਰ ਉਸ ਨੂੰ ਮਾਂ ਦੀਆਂ ਗੱਲਾਂ ਚੇਤੇ ਆਉਣ ਲੱਗ ਪੈਂਦੀਆਂ ਓਕੇ ਸੋ ਓਕੇ ਸਮੇਂ ਨੇ ਲੰਘ ਹੀ ਜਾਣਾ ਹੁੰਦਾ ਏ ਇਹ ਫੁਲਕਾਰੀਆਂ ਨੋਹਾਂ ਧੀਆਂ ਨੂੰ ਸੋਝ ਲਈ ਹੀ ਨਹੀਂ ਦਿੱਤੀਆਂ ਜਾਂਦੀਆਂ ਇਹਨਾਂ ਖੂਬਸੂਰਤ ਫੁੱਲ ਪੱਤੀਆਂ ਦੇ ਵਿੱਚ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਵੀ ਛੁਪੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਨਿਭਾਉਣ ਦਾ ਭਾਰ ਮੋਢਿਆਂ ਤੇ ਆ ਪੈਂਦਾ ਏ ਉਹ ਫੁਲਕਾਰੀ ਦੀ ਬੁੱਕਲ ਮਾਰਦੀ ਥੋੜੀ ਦੇਰ ਬਾਅਦ ਉਸ ਨੂੰ ਜਾਪਦਾ ਇਹ ਜ਼ਿੰਮੇਵਾਰੀਆਂ ਨਿਭਾਉਣ ਦੀ ਉਸ ਵਿੱਚ ਹਿੰਮਤ ਨਹੀਂ ਕਦੇ ਉਸ ਨੂੰ ਜ ਆਪ ਦਾ ਕੇਸ ਫੁਲਕਾਰੀ ਨਾਲ ਉਸ ਦੀ ਹਿੰਮਤ ਕਈ ਗੁਣਾ ਵਧ ਜਾਂਦੀ ਏ ਕਦੇ ਮਨ ਡਿੱਗਦਾ ਕਦੇ ਖੜਾ ਹੋ ਜਾਂਦਾ ਉਹ ਕਿੰਨਾ ਕਿੰਨਾ ਚਿਰ ਮਾਂ ਵੱਲੋਂ ਦਿੱਤੇ ਸੰਮੋਲ ਤੋਹਫੇ ਨੂੰ ਨਿਹਾਰਦੀ ਕਦੇ ਉਸ ਦੇ ਰੇਸ਼ਮੀ ਫੁੱਲਾਂ ਤੇ ਹੱਥ ਫੇਰਦੀ ਪਤਾ ਨਹੀਂ ਕਿਹੜੀਆਂ ਸੋਚਾਂ ਵਿੱਚ ਗੁਆਚ ਜਾਂਦੀ ਮਾਂ ਨਾਨੀ ਦੀ ਯਾਦ ਆਉਂਦੀ ਹੈ ਨਾ ਤੁਹਾਨੂੰ ਜਦੋਂ ਉਸ ਦੀ ਬੇਟੀ ਉਸ ਦੇ ਲੱਕ ਦਵਾਲੇ ਬਾਹਾਂ ਵੱਲ ਕੇ ਆਖਦੀ ਤਾਂ ਉਸ ਦੀ ਸੋਚਾਂ ਦੀ ਲੜੀ ਟੁੱਟ ਜਾਂਦੀ ਨਾਨੀ ਤਾਂ ਕਿਤੇ ਨਹੀਂ ਗਈ ਮੇਰੇ ਅੰਦਰ ਹੀ ਕਿਤੇ ਲੁਕੀ ਹੋਈ ਹੈ ਜਦੋਂ ਮੈਂ ਗੀਤ ਗਾਉਂਦੀ ਆ ਤਾਂ ਮੇਰੇ ਗਲੇ ਵਿੱਚ ਆ ਬੈਠਦੀ ਏ ਸੱਚੀ ਜਦੋਂ ਗਾਉਂਦੀ ਤਾਂ ਉਸ ਦੀ ਮਾਂ ਅਤੇ ਭੈਣ ਉਸ ਦੇ ਦੋਵੇਂ ਪਾਸੇ ਆ ਖਲੌਂਦੀਆਂ ਪਿਓ ਉਹਨਾਂ ਸਾਰਿਆਂ ਦੇ ਪਿੱਛੇ ਖੜਾ ਹੁੰਦਾ ਜਦੋਂ ਉਹ ਗਾ ਕੇ ਸਟੇਜ ਤੋਂ ਉਤਰਦੀ ਤਾਂ ਉਹ ਤਿੰਨੋਂ ਪਤਾ ਨਹੀਂ ਕਿੱਧਰ ਗਾਇਬ ਹੋ ਜਾਂਦੇ ਜਦੋਂ ਉਹ ਉਦਾਸ ਹੋਣ ਲੱਗਦੀ ਤਾਂ ਉਸ ਦੇ ਅੰਦਰੋਂ ਹੀ ਕਿਤੋਂ ਆਵਾਜ਼ ਆਉਂਦੀ ਅਸੀਂ ਤੇਰੇ ਨਾਲ ਹੀ ਆ ਕਿਤੇ ਨਹੀਂ ਗਏ ਉਹ ਮੁਸਕਰਾ ਉੱਠਦੀ ਮਨੋਮਨੀ ਆਖਦੀ ਮੈਨੂੰ ਪਤਾ ਏ ਤੁਸੀਂ ਮੇਰੇ ਨਾਲ ਹੋ ਤੁਹਾਨੂੰ ਪਤਾ ਏ ਮੈਂ ਵੀ ਕਿੰਨੀ ਜਿੱਦੀ ਆ ਕੀਤੇ ਨਹੀਂ ਜਾਣ ਦੇਣਾ ਤੁਹਾਨੂੰ ਭਾਵੇਂ ਉਹ ਸੰਭਲਣ ਦੀ ਕੋਸ਼ਿਸ਼ ਕਰਦੀ ਪਰ ਜ਼ਿੰਮੇਵਾਰੀਆਂ ਤੇ ਤੰਗੀਆਂ ਤੁਰਸ਼ੀਆਂ ਫੇਰ ਆ ਕੇ ਡੀਆਂ ਇੱਕ ਦਿਨ ਕਿਸੇ ਚੈਨਲ ਵਾਲਿਆਂ ਦਾ ਫੋਨ ਆਇਆ ਉਹ ਇੰਟਰਵਿਊ ਲਈ ਸਮਾਂ ਮੰਗ ਰਹੇ ਸਨ ਉਸ ਦੀ ਮਾਂ ਦੇ ਵੇਲੇ ਦੀ ਜਾਣ ਪਛਾਣ ਦੇ ਸਨ ਉਹਨਾਂ ਨੇ ਉਸਨੇ ਉਹਨਾਂ ਨੂੰ ਸਮਾਂ ਦੇ ਦਿੱਤਾ ਇੰਟਰਵਿਊ ਸਮੇ ਉਸ ਦੀਆਂ ਅੱਖਾਂ ਵਿੱਚੋਂ ਵਗਦੇ ਅਥਰੂ ਹਜ਼ਾਰਾਂ ਲੱਖਾਂ ਦਰਸ਼ਕਾਂ ਦੀਆਂ ਅੱਖਾਂ ਵਿੱਚੋਂ ਵਗ ਤੁਰੇ ਸਨ ਬਹੁਤ ਸਾਰੇ ਉਹਨਾਂ ਦੀ ਗਾਇਕੀ ਨੂੰ ਪਿਆਰ ਕਰਨ ਵਾਲਿਆਂ ਦੇ ਹੱਥ ਮਦਦ ਲਈ ਵਧਦੇ ਉਸ ਦਾ ਆਖਣਾ ਸੀ ਮਦਦ ਨਹੀਂ ਕੰਮ ਚਾਹੀਦਾ ਏ ਲੋਕਾਂ ਦੀ ਪ੍ਰਤੀਕਿਰਿਆ ਨੇ ਉਸ ਨੂੰ ਹੌਸਲਾ ਦਿੱਤਾ ਕਈਆਂ ਆਖਿਆ ਸਾਨੂੰ ਤਾਂ ਪਤਾ ਹੀ ਨਹੀਂ ਸੀ ਪਰਵਾਹ ਔਖ ਵਿੱਚ ਹੈ ਬਹੁਤ ਸਾਰੇ ਹੱਥ ਦੁਆਵਾਂ ਲਈ ਉੱਠੇ ਬਹੁਤ ਸਾਰੇ ਆਸ਼ੀਰਵਾਦ ਲਈ ਅਤੇ ਬਹੁਤ ਸਾਰੇ ਮਦਦ ਲਈ ਉਸ ਦਾ ਮਨ ਖੁਸ਼ੀ ਨਾਲ ਭਰ ਗਿਆ ਚੰਗਾ ਸੁਣਨ ਵਾਲੇ ਵੀ ਬਹੁਤ ਹਨ ਉਹ ਸੋਚਣ ਲੱਗੀ ਸਵੇਰ ਹੁੰਦਿਆਂ ਫੋਨ ਵੱਜਿਆ ਕਿਸੇ ਆਖਿਆ ਭੈਣ ਜੀ ਬੇਟੇ ਦਾ ਵਿਆਹ ਹੈ ਘੋੜੀਆਂ ਤੁਸੀਂ ਗਾਉਣੀਆਂ ਨੇ ਕਿਸੇ ਆਖਿਆ ਧੀ ਦਾ ਵਿਆਹ ਹੈ ਤੁਸੀਂ ਜ਼ਰੂਰ ਆਉਣਾ ਹੈ ਉਸ ਦੀ ਧੀ ਨੇ ਨਾਲ ਗਾਉਣਾ ਸ਼ੁਰੂ ਕਰ ਦਿੱਤਾ ਅਤੇ ਮਾਂ ਦੇ ਨਾਲ ਗਈ ਜੁਗਨੀ ਉਸ ਨੂੰ ਹੱਸਦੀ ਖੇਡਦੀ ਆਖ ਦੀ ਜਾਪੀ ਜੇ ਤੇਰੀ ਮਾਂ ਕਿਤੇ ਨਹੀਂ ਗਈ ਗਈ ਮੈਂ ਵੀ ਨਹੀਂ ਆ ਤੇਰੇ ਨਾਲ ਹੀ ਆ ਉਸਨੇ ਮੁਸਕੁਰਾਉਂਦਿਆਂ ਪੁੱਛਿਆ ਤੂੰ ਪਰਤਾ ਹੀ ਹੈ ਅਗੋ ਜੁਗਨੀ ਨੇ ਵੀ ਹੁੰਗਾਰਾ ਭਰਿਆ ਉਸ ਨੂੰ ਪ੍ਰਤੀਤ ਹੋਇਆ ਉਸਦੇ ਗਲੇ ਅੰਦਰ ਜੁਗਨੀ ਨੇ ਆਪਣੀ ਥਾਂ ਮੰਨ ਲਈ